ਸਿੱਧੀ ਆ ਰਿਹਾ ਹੈ ਹਾਂ ਸਿੱਧੀ ਆ ਰਿਹਾ ਹੈ ਹੁਣ ਫਿਰ ਉਹ ਕਿੰਨਾ ਜੰਮੇ ਹੋ ਗਿਆ ਆਇਆ ਵਰਕਸ ਸਿੱਧੀ ਆਪਾਂ ਇਹ ਤਾਂ ਰਜਿਸਟ੍ਰੇਸ਼ਨ ਬੰਦਾ ਗੋਲੀ ਮਾਰ ਜਹਾਟੇ ਯਾਰ ਅੰਦਰ ਹੀ ਫਿਰਦੇ ਪੁੱਛਾਲੇ ਘਮਾੜ ਦੀ ਗੱਲ ਆ ਯਾਰ ਤੁਹਾਡੀ ਸਰਕਾਰ ਸਹੀ ਗੱਲ ਹੈ ਵੱਡਾ ਹਸਲਾ ਲੈ ਕੇ ਮਾਰ ਰੋਲੇ ਕੀ ਨਹੀਂ ਹੁੰਦੀ ਹੋਇਆ ਕੀ ਬਾਈ ਕੀ ਹਲੜਾ ਗੋਲੀ ਮਾਰਦਾ ਸੀ ਮੇਰੇ ਦੋ ਇੱਕ ਬੱਖੀ ਗੋਲ ਦੀ ਫੇਰ ਕੱਢਾ ਇੱਕ ਲੱਤ ਗੋਲ ਦੀ ਪਰ ਖੜਾ ਨਹੀਂ ਅਸਲਾ ਲੈ ਕੇ ਭੱਜ ਗਿਆ ਜਸਾ ਢੱਲੋਂ ਪ੍ਰਧਾਨ ਇੱਥੋਂ ਦਾ ਬਾਈ ਆਪਣੀ ਸਿੱਧੀ ਫਰਮਾਇਸ਼ ਹੋਵੇ ਗੁਲੀ ਦਾ ਖਾਲਸਾ ਬਾਈ ਗੁਲੀ ਫਤਹਿ ਇਹਨਾਂ ਦੀ ਸਿਕਿਉਰਿਟੀ ਕੁਛ ਨਹੀਂ ਮੁਲਾਜ਼ਮਾਂ ਦੀ ਡਾਇਰੈਕਟਰ ਨੂੰ ਮੜਾਇਆ ਡਾਇਰੈਕਟਰ ਨੂੰ ਮੜਾਇਆ ਇੱਧਰ ਕਿਸੇ ਕਿਸੇ ਦੇ ਲੱਗੇ ਫੇਰ ਉਹ ਮੇਰੇ ਹੀ ਮਾਰਦਾ ਸੀ ਅੱਖ ਨੂੰ ਗੁਣੂ ਹੋਇਆ ਛਾਪਿਆ ਪੱਖੀ ਗੋਲੀ ਦੀ ਲੱਤ ਗੋਲੀ ਦਾ ਕੱਢਦਾ ਸਿੱਧੀ ਗੱਲ ਕਹਿਣਾ ਕੱਲਾ ਸਿੱਧਾ ਕੱਲਾ ਸੀ ਅਸਲਾ ਫਿਰ ਗੋਲੀ ਮਾਰ ਦਿੰਦਾ ਹਿੱਕਾ ਮੂੜੀ ਸੀ ਸਿੱਧਾ Abi ne? ਕੀ ਗੱਲਬਾਤ ਹੋਈਏ ਵੀਰੇ ਕੀ ਗੱਲ ਹੋ ਗਈ ਫਾਇਰ ਮਾਰਦਾ ਸੀ ਜੀ ਉਹ ਕੰਮ ਕਰਦਾ ਸੀ ਮੇਰੇ ਮੇਰੇ ਮਾਰਦਾ ਸੀ ਜੋ ਫਾਇਰ ਮਾਰ ਲਿਆ ਮੈਂ ਸਿੱਧਾ ਹਿੱਕ 'ਚ ਵੱਜਿਆ ਠੀਕ ਆ ਟੱਲੀ ਲਿਓ ਕੇ ਮੂਰੇ ਭੱਜ ਲਿਆ ਮੈਂ ਪਿੱਛੋਂ ਫੜ ਲਿਆ ਪਿੱਛੋਂ ਫੜ ਕੇ ਦੋਆ ਪਿਸਟਲ ਫੜਿਆ ਤੂੰ ਫਾਇਰ ਕਿਉਂ ਮਾਰਦਾ ਸੀ ਕੋਈ ਥੋੜੀ ਦਮਕਿਆ ਦਿੰਦਾ ਜੀ ਉਹ ਕੰਕੀ ਦਿੰਦਾ ਕਹਿੰਦਾ ਮੈਂ ਪ੍ਰਧਾਨ ਆਈ ਕੋ ਆ ਥੋੜੀ ਦੇਰ ਪਹਿਲਾਂ ਸਾਨੂੰ ਇੱਕ ਸੋਚਨਾ ਮਿਲੀ ਸੀ ਕਿ ਇੱਕ ਯੂਥ ਫੈਸਟੀਵਲ ਦੇ ਦੌਰਾਨ ਰਜਿੰਦਰਾ ਕਾਲਜ ਦੇ ਵਿੱਚ ਕੁਝ ਸਟੂਡੈਂਟਸ ਦੇ ਆਪਸ ਵਿੱਚ ਝਗੜਾ ਹੋਇਆ ਤੇ ਝਗੜੇ ਦੌਰਾਨ ਜਿਹੜਾ ਹੈ ਇੱਕ ਲੜਕੇ ਵੱਲੋਂ ਜਿਹੜੇ ਇਹ ਬੰਦਾ ਸੀਗਾ ਜਿਹਨੇ ਫਾਇਰ ਕੀਤਾ ਉਹਦੀ ਇਡੈਂਟੀਫਿਕੇਸ਼ਨ ਕੀਤੀ ਗਈ ਹੈ ਇਹ ਜਸਦੀਪ ਸਿੰਘ son of ਜਸਵਿੰਦਰ ਸਿੰਘ ਪਿੰਡ ਬੀੜ ਬਹਿਮਣ ਦਾ ਰਹਿਣ ਵਾਲਾ ਹੈ ਤੇ ਜਿਹੜਾ ਮੁੱਢਲੀ ਜਾਣਕਾਰੀ ਮਿਲੀ ਕਿ ਇਹਨੇ 32 ਬੋਰ ਦੇ ਜਿਹੜਾ ਪਿਸਟਲ ਸੀਗਾ ਉਸ ਦੇ ਨਾਲ ਫਾਇਰ ਵੀ ਕੀਤੇ ਹਵਾਈ ਕੁਛ ਕੀਤੇ ਕੁਛ ਉਹਨਾਂ ਵੱਲ ਵੀ ਕੀਤੇ ਸੋ ਇਸ ਸਬੰਧ ਦੇ ਵਿੱਚ ਸਾਡੇ ਵੱਲੋਂ ਥਾਣਾ ਕੋਤਵਾਲੀ ਦੀ ਟੀਮ ਸਾਡੇ ਮੌਕੇ ਪਹੁੰਚ ਗਈ ਹੈ ਤੇ ਅਸੀਂ ਜਿਹੜਾ ਹੈਗਾ ਇਹਦੇ ਵਿੱਚ ਬਿਆਨ ਕਲਮਬੰਦ ਕਰਕੇ ਉਹਦੇ ਮੁਖਲਾ ਮੁਕਤਬੰਦ ਅਦਾਲਤ ਚ ਕਰ ਰਹੇ ਹਾਂ ਤੇ ਬਿਲਕੁਲ ਇਹਦੇ ਵਿੱਚ ਸਖਤ ਸਖਤ ਕਾਰਵਾਈ ਕੀਤੀ ਜਾਵੇਗੀ ਸਰ ਕਿੰਨੀ ਰੌਣਕ ਫਾਇਰ ਹੋਇਆ ਕਾਜੀ ਜੱ ਅਬੇ ਜਿਹੜੇ ਇਹਦੇ ਵਿੱਚ ਤਿੰਨ ਤੋਂ ਚਾਰ ਰਾਉਂਡ ਜਿਹੜਾ ਹੈਗੇ ਆ ਫਾਇਰ ਕੀਤੇ ਗਏ ਜੋ ਮੌਕੇ ਦੇ ਉੱਪਰ ਗਵਾਹ ਸੀਗੇ ਉਹਨਾਂ ਦੇ ਦੱਸਣ ਮੁਤਾਬਕ ਤੇ ਕਾਰਨ ਸਬੰਧੀ ਜਿਹੜਾ ਇਹ ਦੋ ਗਰੁੱਪ ਜਿਹੜੇ ਬਣੇ ਹੋਏ ਆ ਇਹਨਾਂ ਦੇ ਪਹਿਲਾਂ ਵੀ ਆਪਸ ਦੇ ਵਿੱਚ ਝਗੜਾ ਚੱਲ ਰਿਹਾ ਇੱਕ ਪਹਿਲਾਂ ਵੀ ਇਹਨਾਂ ਦਾ ਇੱਕ ਮੁਕਤਵਾ ਦਰਜ ਥਾਣਾ ਸਿਵਲ ਲਾਈਨ ਦੇ ਵਿੱਚ ਤੇ ਦੁਬਾਰਾ ਜਦੋਂ ਅੱਜ ਫਿਰ ਦੁਬਾਰਾ ਇਕੱਠੇ ਹੋਏ ਤੇ ਫਿਰ ਇਹਨਾਂ ਵੱਲੋਂ ਜਿਹੜਾ ਹੈਗਾ ਲੜਾਈ ਝਗੜਾ ਕੀਤਾ ਗਿਆ ਸਰ ਜਖਮੀ ਹੋਇਆ ਕੀ ਫਿਲਹਾਲ ਜਿਹੜਾ ਹੈਗਾ ਜਖਮੀ ਦੇ ਹੋਣ ਦੀ ਕੋਈ ਸਾਨੂੰ ਇਨਫੋਰਮੇਸ਼ਨ ਨਹੀਂ ਮਿਲੀ ਪਰ ਫਿਰ ਵੀ ਜਿਹੜੇ ਹੈਗੇ ਅਸੀਂ ਜਿਹੜੀ ਇਸ ਬੰਦੇ ਜਾਂਚ ਕਰ ਰਹ ਇਹ ਟਿਕਣਾ ਹੋਈ ਹੈ ਤੇ ਅੱਜ ਵੀ ਨਹੀਂ ਇਸ ਦੇ ਵਿੱਚ ਤਾਂ ਦੇਖੋ ਸਟੂਡੈਂਟਸ ਨੂੰ ਇੱਕ ਤਿਆਰ ਦੇਣ ਦੀ ਗੱਲ ਹੁੰਦੀ ਹੈ ਕਿ ਯੂਥ ਫੈਸਟੀਵਲ ਇੱਕ ਇੰਜੋਏ ਦਾ ਟਾਈਮ ਹੁੰਦਾ ਹੈ ਜਿਵੇਂ ਕਿ ਸਾਰਾ ਸਾਲ ਪੜ੍ਹਾਈ ਤੋਂ ਬਾਅਦ ਜਿਹੜਾ ਯੂਥ ਫੈਸਟੀਵਲ ਹੈ ਜਿਹੜਾ ਟਾਈਮ ਆਫ ਇੰਜੋਏ ਤੇ ਇਸ ਦੇ ਵਿੱਚ ਜਿਹੜਾ ਹੈਗਾ ਲੜਾਈ ਜਾਂ ਗੁੱਟਬੰਦੀ ਜਿਹੜੀ ਚੰਗੀ ਗੱਲ ਨਹੀਂ ਹੈਗੀ ਤੇ ਸਾਰਿਆਂ ਨੂੰ ਇਸ ਚੀਜ਼ ਤੋਂ ਪਰਹੇਜ਼ ਕਰਨਾ ਚਾਹੀਦਾ ਤੇ ਆਪਣੇ ਜਿਹੜਾ ਹੈਗਾ ਇਹ ਫੰਕਸ਼ਨ ਨੂੰ ਇੱਕ ਫੰਕਸ਼ਨ ਦੀ ਤਰ੍ਹਾਂ ਇੰਜੋਏ ਕਰਨਾ ਚਾਹੀਦਾ ਪਰ ਆਪ ਆਮ ਲੋਕ ਵੀ ਆਏ ਕਿ ਕੱਲੇ ਵਿਦਿਆਰਥੀ ਆ ਰਹੇ ਮੇਨਲੀ ਸਟੂਡੈਂਟਸ ਹੈਗੇ ਜੀ ਇਹਦੇ ਵਿੱਚ ਜਿਹੜਾ ਕਾਲਜਰ ਵੀ ਹੈ ਜੇ ਇਸੇ ਕਾਲਜ ਦੇ ਜ ਨਹੀਂ ਸਾਰੇ ਸਟੂਡੈਂਟਸ ਹੈਗੇ ਕੁਝ ਇਥੋਂ ਦੇ ਸਟੂਡੈਂਟਸ ਨੇ ਬਾਕੀ ਕਾਲਜਸ ਦੇ ਵੀ ਕਾਫੀ ਕਾਲਜਸ ਤੋਂ ਸਟੂਡੈਂਟਸ ਇੱਥੇ ਆਏ ਹੋਏ ਠੀਕ ਹੈ ਠੀਕ ਹੈ